ਬਹੁਤ ਹੀ ਸਤਿਕਾਰਯੋਗ ਮੁੱਖ ਅਧਿਆਪਕਾ ਜੀ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਾਡੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਪੇਸ਼ ਹਾਂ, ਜਿਸ ਦਾ ਨਾਮ ਹੈ ਫੁੱਲਾਂ ਦਾ ਸੁਨੇਹਾ। ਇਸ ਵਿੱਚ ਤਨਵੀਰ ਕੌਰ ਤਿਤਲੀ ਦਾ ਰੋਲ ਕਰੇਗੀ ਔਰ ਸੁਖਪ੍ਰੀਤ ਕੌਰ ਭੌਰੇ ਦਾ ਰੋਲ ਕਰੇਗੀ ਔਰ ਮੈਂ ਫੁੱਲ ਦਾ ਰੋਲ ਕਰਾਂਗੀ।
ਮੈਂ ਤਿਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਨੇ ਰੰਗ। ਇਹ ਰੰਗ ਬਿਰੰਗੀਆਂ ਚੁੰਨੀਆਂ, ਕੋਈ ਥਾਂ ਥਾਂ ਦੇਵੇ ਟੰਗ। ਇਹ ਰੰਗ ਨਹੀਂ ਮੇਰੇ ਆਪਣੇ, ਮੈਂ ਫੁੱਲਾਂ ਤੋਂ ਲਏ ਮੰਗ। ਮੈਂ ਫੁੱਲਾਂ ਗਿਰਦੇ ਘੁੰਮਦੀ, ਨਿਤ ਹੋ ਕੇ ਮਸਤ ਮਲੰਗ। ਮੈਨੂੰ ਡਰ ਨਹੀਂ ਕਿਸੇ ਵੀ ਹੋਰ ਦਾ, ਮੈਂ ਹੋ ਕੇ ਫਿਰਾਂ ਨਿਸੰਗ। ਰਹੇ ਖਿੜਿਆ ਫੁੱਲ ਹਮੇਸ਼ਾ ਏ, ਮੇਰੇ ਦਿਲ ਦੀ ਇਹੋ ਮੰਗ।
ਮੈਂ ਭੌਰਾ ਸੁੰਦਰ ਬਾਗ ਦਾ, ਮੈਨੂੰ ਫੁੱਲਾਂ ਨਾਲ ਪਿਆਰ। ਮੇਰੇ ਸਾਹਾਂ ਅੰਦਰ ਮਹਿਕਦੀ ਇਹਨਾਂ ਫੁੱਲਾਂ ਜਿਹੀ ਬਹਾਰ। ਮੈਂ ਪੀ ਪੀ ਰਸ ਜਿਉਂਦਾ, ਮੈਨੂੰ ਚੜ੍ਹਦਾ ਰਹੇ ਖੁਮਾਰ। ਇਹਨਾਂ ਫੁੱਲਾਂ ਕਰਕੇ ਜਾਪਦਾ ਮੈਨੂੰ ਸੁੰਦਰ ਸਭ ਸੰਸਾਰ। ਨਿਤ ਰਾਗ ਨਿਤ ਰਾਗ ਸੁਣਾਵਾਂ ਇਹਨਾਂ ਨੂੰ ਮੈਂ ਛੇੜ ਕੇ ਦਿਲ ਦੀ ਤਾਰ। ਮੈਂ ਨੌਕਰ ਬਿਨ ਤਨਖਾਹ ਦੇ ਇਹਨਾਂ ਫੁੱਲਾਂ ਦੇ ਦਰਬਾਰ, ਇਹਨਾਂ ਫੁੱਲਾਂ ਦੇ ਦਰਬਾਰ।
ਜਾ ਬੈਠ ਪਰਾਂ ਬੜਬੋਲਿਆ, ਨਾ ਸਿਰ ਤੇ ਚੜ੍ਹਦਾ ਜਾ। ਮੈਂ ਖੰਭ ਆਪਣੇ ਹਿਲਾ ਕੇ ਇਹ ਫੁੱਲਾਂ ਨੂੰ ਦਿਆਂ ਹਵਾ। ਜਿਉਂ ਪੱਖਾ ਚੱਲਦਾ ਸੁੰਦਰੀ, ਰਹੇ ਆਪਣਾ ਕੰਤ ਸੁਵਾ। ਤੂੰ ਉਲਟਾ ਕਰਕੇ ਭੂੰ ਭੂੰ ਰਿਹਾ ਸੁੱਤਿਆਂ ਨੂੰ ਜਗਾ।
ਜਾ ਨੀ ਵੱਡੀਆਂ ਅਕਲਾਂ ਵਾਲੀਏ, ਤੇਰਾ ਨਾਲ ਅਕਲ ਦੀ ਵੈਰ। ਜੋ ਸੁੱਤੇ ਰਹੇ ਸੋ ਮਰ ਗਏ, ਨਹੀਂ ਪੈਂਦੀ ਉਹਨਾਂ ਨੂੰ ਖੈਰ। ਜੋ ਜਾਗਣ ਮਾਰਨ ਮੰਜ਼ਲਾਂ ਨੀ, ਉਹ ਗਾਂਹ ਵਧਾ ਕੇ ਪੈਰ। ਤੂੰ ਮਿੱਤਰ ਨਹੀਂ ਹੈ ਫੁੱਲ ਦੀ, ਤੂੰ ਦੁਸ਼ਮਣ ਕੋਈ ਗੈਰ।
ਮੈਂ ਫੁੱਲਾਂ ਅੰਦਰ ਵਸਦੀ, ਜਾਂ ਉਹਨਾਂ ਵਿੱਚ ਖੁਸ਼ਬੂ।
ਕੁੱਲ ਰੰਗ ਰਚਾ ਕੇ ਰੋਮ ਰੋਮ ਮੈਂ ਆਪ ਗਿਆ ਰੰਗ ਹੋ।
ਕਿਉਂ ਲੜਦੇ ਹੋ ਮੇਰੇ ਆਸ਼ਿਕੋ, ਮੈਨੂੰ ਦੋਹਾਂ ਨਾਲ ਪਿਆਰ। ਨਹੀਂ ਉੱਚਾ ਨੀਵਾਂ ਕੋਈ ਵੀ, ਜਾਣਾ ਸਭ ਇਕਸਾਰ। ਮੈਂ ਭਰ ਭਰ ਵੰਡਾਂ ਝੋਲੀਆਂ, ਮੇਰਾ ਭਰਿਆ ਰਹੇ ਭੰਡਾਰ। ਤੁਸੀਂ ਦਿਓ ਅਸੀਸਾਂ ਸੋਹਣਿਓ, ਮੇਰੀ ਮਹਿਕੀ ਰਹੇ ਗੁਲਜ਼ਾਰ। ਇਹ ਖੁਸ਼ਬੂ ਤੁਹਾਡੇ ਵਾਸਤੇ, ਤੁਹਾਡੇ ਲਈ ਨੇ ਰੰਗ। ਤੁਸੀਂ ਵਸਦੇ ਰਸਦੇ ਖੇਡਦੇ, ਮੇਰੇ ਦਿਲ ਦੀ ਇਹੋ ਉਮੰਗ। ਰਲ ਵਚਨ ਦਿਓ ਮੈਨੂੰ ਸੁੱਚੜਾ, ਨਹੀਂ ਕਦੇ ਕਰਾਂਗੇ ਜੰਗ, ਨਹੀਂ ਕਦੇ ਕਰਾਂਗੇ ਜੰਗ, ਨਹੀਂ ਕਦੇ ਕਰਾਂਗੇ।
ਇਹ ਕਵਿਤਾ ਸਾਨੂੰ ਰਲ ਮਿਲ ਕੇ ਰਹਿਣ ਦਾ ਸੰਦੇਸ਼ ਦਿੰਦੀ ਹੈ ਅਤੇ ਸਾਨੂੰ ਕਦੇ ਵੀ ਜੰਗ ਨਹੀਂ ਕਰਨੀ ਚਾਹੀਦੀ।
ਧੰਨਵਾਦ।